ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰ ਵਾਲੇ ਭਰਾਵਾਂ ਨੂੰ। ਬਾਈ ਅੱਜ ਨਾ ਆਪਾਂ ਕਬੂਤਰ ਉਡਾਏ ਆਪਣੇ, ਸੱਤ ਅੱਠ ਕਬੂਤਰ ਉੱਡਣ ਦੇ ਆ, ਆਗਣ ਲੱਗੇ ਉੱਚੇ। ਤੇ ਬਾਈ ਦੋ ਤਿੰਨ ਕਬੂਤਰ ਜਿਹੜੇ ਅਵਾਰਾ ਫਿਰਨ ਦੇ ਆ, ਕਿ ਚੀਨਾ ਜਿਹਾ ਕਾਲੀਆਂ ਜਿਹੀਆਂ ਕੰਨੀਆਂ ਵਾਲਾ ਕਬੂਤਰ ਫਿਰਦਾ, ਉਹ ਇਹਨਾਂ ਨਾਲ ਨਹੀਂ ਰਲਦੇ, ਦੋਵੇਂ ਨੀਵੇਂ ਨੀਵੇਂ ਫਿਰਦੇ ਆ। ਇੱਕ ਤੇ ਪੂਰਾ ਹਟ ਕੇ ਥੋੜ੍ਹਾ ਉੱਡਦਾ, ਇੱਕ ਆ ਜਾਂਦਾ ਇੱਥੇ ਕੁ, ਪਰ ਬਹਿਣ ਨਹੀਂ ਦਏ। ਕਬੂਤਰ ਆਪਣੇ ਉਂਝ ਛੱਡੇ ਆ, ਥੱਲੇ ਛੱਡੇ ਕਬੂਤਰਾਂ, ਕੁਝ ਉੱਡਣ ਦੇ ਆ ਤੇ ਇਹਨਾਂ ਨਾਲ ਵੀ ਨਹੀਂ ਰਲਦੇ। ਆਹ ਪੰਜ ਛੇ ਉਹ ਲੱਗੇ ਆ, ਇੱਕ ਦੋ ਨੀਵੇਂ ਨੀਵੇਂ ਉੱਡਣ ਦੇ, ਉਹ ਥੋੜ੍ਹੇ ਉੱਚੇ ਆ, ਤੇ ਜਿਹੜੇ ਅਵਾਰਾ ਫਿਰਦੇ ਉਹ ਵੀ ਨੀਵੇਂ ਨੀਵੇਂ ਫਿਰਦੇ ਆ, ਕਦੇ ਉੱਚੇ ਹੋ ਜਾਂਦੇ, ਕਦੇ ਨੀਵੇਂ ਆ ਜਾਂਦੇ ਤੇ ਨਾਲ ਨਹੀਂ ਰਲਦੇ। ਇੱਥੇ ਕੁ ਆ ਜਾਣਾ ਹੁਣ ਚੀਨਾ ਜਿਹਾ ਕਬੂਤਰ ਆ ਆ ਗਿਆ। ਆਹ ਕਹਾ ਬਈ ਚੀਨਾ ਜਿਹਾ ਕਬੂਤਰ ਵੇਖੋ, ਕਾਲੀਆਂ ਕੰਨੀਆਂ ਵਾ, ਚਾਰ ਚਾਰ ਪੰਜ ਪੰਜ ਦੀਆਂ। ਇਹ ਇੱਕ ਆਇਆ, ਇੱਕ ਹੋਰ ਆਇਆ ਵਾ। ਆ ਕੋ ਆਣ ਕੇ ਖੁੱਡੇ ਦੇ ਉੱਤੇ ਮਾਰਦਾ ਠਾਪੇ, ਪਰ ਬਹਿੰਦਾ ਨਹੀਂ ਆ। ਤੇ ਕਬੂਤਰ ਛੱਡੇ ਆਪਣੇ, ਕਬੂਤਰ ਤੇ ਛੇੜਾ ਛੂੜਾ ਆਪੇ ਲਈ ਜਾਂਦੇ। ਦਾਣੇ ਜਿਹੇ ਪਾ ਕੇ ਮਾੜੀ ਜਿਹੀ ਛੇੜ ਮਾਰ ਦਈਦੀ ਆ, ਪਰ ਇੱਥੇ ਟੇ ਉੱਡਦਾ ਇੱਥੇ ਆ, ਫਿਰ ਫੇਰ ਭੱਜ ਜਾਂਦਾ ਵਾ ਤੇ ਫਿਰਦੇ ਤੁਰਦੇ ਆ ਜਾਂਦੇ ਆ। ਇੱਕ ਹੋਰ ਆ, ਉਹ ਹੁਣ ਥੋੜ੍ਹਾ ਦੂਰ ਹਟ ਕੇ ਉੱਡਦਾ, ਉਹ ਵੀ ਇੱਥੇ ਫਿਰਦਾ ਹੋਣਾ ਕਿਤੇ ਨਾ ਕਿਤੇ। ਇਸ ਤਰ੍ਹਾਂ ਨਾ ਕਬੂਤਰ ਆਪੇ ਛੇੜਾਂ ਛੂੜਾਂ ਲੈ ਲੈਂਦੇ, ਫੱਟੀ 'ਤੇ ਆ ਜਾਂਦੇ ਮਸਤੇ ਕਬੂਤਰ, ਫੱਟੀ 'ਤੇ ਚੜ੍ਹ ਗਏ, ਕਦੀ ਥੱਲੇ ਆ ਗਏ, ਇੰਨੇ ਨਾਲ ਛੇੜਾਂ ਵੱਜਦੀਆਂ ਰਹਿੰਦੀਆਂ। ਉਹ ਵੀ ਫਿਰਦਾ ਹੋਣਾ ਉਹਨੂੰ। ਉਹ ਵੇਖੋ ਲੱਗ, ਉਹ ਥੋੜ੍ਹਾ ਦੂਰ ਆ, ਉੱਚਾ ਵੀ ਇਕੱਲਾ ਉੱਡਣ ਡਿਆ, ਉਹ ਪਰੇ ਸਾਈਡ 'ਤੇ ਉੱਡਦਾ ਵਾ, ਆਉਂਦਾ ਨਹੀਂ ਆ। ਗੇੜਾ ਗੂੜਾ ਮਾਰ ਜਾਂਦਾ, ਫਿਰ ਚਲ ਜਾਂਦਾ ਪਰੇ। ਉਹ ਨਾ ਪਰੇ ਜੇ ਫਿਰਦਾ। ਇਹ ਦੋਵੇਂ ਇਕੱਠੇ ਵੀ ਨਹੀਂ ਉੱਡਦੇ, ਮਾੜਾ ਜਿਹਾ ਇੱਕ ਦੂਜੇ ਵੱਲ ਨੂੰ ਆਉਂਦੇ ਆ, ਭਾਵੇਂ ਹਟ ਜਾਂਦੇ ਪਿਛਾਂਹ, ਨਾਲ ਵੀ ਨਹੀਂ ਰਲਦੇ ਕਿਸੇ ਦੇ, ਨਾ ਮੇਰੇ ਕਬੂਤਰਾਂ ਨਾਲ ਉੱਡਦੇ, ਨਾ ਇਕੱਠੇ ਉੱਡਦੇ, ਦੋਵੇਂ ਸਾਈਡ ਜਿਹੀ 'ਤੇ ਉੱਡਦੇ ਆ, ਹਟ ਜਾਂਦੇ ਆ। ਤੇ ਜ਼ਿਆਦਾ ਪਰੇ ਹਟ ਕੇ ਉੱਡਦਾ, ਥੋੜ੍ਹਾ ਹੁਣ ਉੱਚਾ ਏ, ਇੱਦਾਂ ਫਿਰਦਾ ਏ। ਤੇ ਦੂਜਾ ਆ ਜਾਂਦਾ ਜੇ ਖੁੱਡੇ 'ਤੇ, ਚੀਨਾ ਜਿਹਾ ਜਿਹੜਾ ਆ ਜਾਂਦਾ ਖੁੱਡੇ 'ਤੇ, ਮੁੜ ਜਾਂਦਾ ਵੀ। ਘੰਟਾ ਡੇਢ ਘੰਟਾ ਆ ਗਿਆ ਇਹਨਾਂ ਨੂੰ ਆਇਆਂ ਨੂੰ, ਪਰ ਇਹ ਬਹਿੰਦੇ ਨਹੀਂ ਅਜੇ। ਬਹਿਣਗੇ ਆਪਣੀ ਮਰਜ਼ੀ ਨਾਲ ਕਬੂਤਰ ਆਪਣੇ ਛੱਡੇ ਨਾ ਬਹਿਣਾ ਆਇਆ ਤੇ ਆਪੇ ਬਹਿ ਜਾਣਾ। ਹੁਣ ਇਹਦਾ ਤਾਂ ਪਤਾ ਨਹੀਂ, ਇਹ ਤਾਂ ਉੱਡਦਾ ਪਰੇ ਦੂਰ ਹੀ, ਅਤੇ ਜਿਹੜਾ ਇੱਥੇ ਚੀਨਾ ਉੱਡਦਾ ਵਾ ਉਹ ਭਾਵੇਂ ਆ ਜੇ। ਇਸ ਤਰ੍ਹਾਂ ਕਬੂਤਰ ਆਪੇ ਫੱਟੀ ਫੁੱਟੀ 'ਤੇ ਬਹਿੰਦੇ ਰਹਿੰਦੇ ਨਾ, ਛੇੜਾਂ ਛੂੜਾਂ ਵੱਜਦੀਆਂ ਰਹਿੰਦੀਆਂ।
ਜੇ ਆ ਗਿਆ ਤਾਂ ਸ਼ੌਂਕ ਕਰਾਵਾਂਗੇ। ਆਪੇ ਆਉਂਦੇ ਰਹਿੰਦੇ ਥੱਲੇ। ਆਪਣੇ ਕਬੂਤਰ ਜਿਹੜੇ ਉੱਡਣ ਦੇ ਉਹ ਤਾਂ ਹੈਗੇ ਉੱਚੇ ਥੋੜ੍ਹੇ, ਉਹ ਜਾਂ ਪਰੇ ਜਿਹੇ ਉੱਡਣ ਦੇ ਆ, ਥੋੜ੍ਹੇ ਉੱਚੇ ਆ ਨਾਲ। ਜਿਹੜੇ ਨੀਵੇਂ ਕਬੂਤਰ ਉੱਡਣ ਦੇ ਆਪਣੇ ਦੋ ਤਿੰਨ, ਇਹਨਾਂ ਨਾਲ ਨਹੀਂ ਰਲਦੇ, ਉਹ ਪਰੇ ਪਰੇ ਹੋ ਕੇ ਉੱਡਦੇ ਆ। ਚੀਨਾ ਜਿਹਾ ਜਿਹੜਾ ਉਹ ਫਿਰਦੇ ਉੱਚੇ, ਛੇ ਸੱਤ ਉਹ ਆ, ਦੋ ਤਿੰਨ ਥੱਲੇ ਉੱਡਣ ਦੇ ਆ। ਬਈ ਵੀਡੀਓ ਲੱਗੀ ਤੇ ਲਾਈਕ ਕਰ ਦਿਓ ਭਰਾ ਮੇਰੇ। ਇਹ ਇਸ ਤਰ੍ਹਾਂ ਕਬੂਤਰ ਆਉਂਦੇ ਰਹਿੰਦੇ ਆ, ਪਰ ਭੱਜ ਭੁੱਜ ਜਾਂਦੇ, ਕੋਈ ਬਹਿ ਗਿਆ, ਕੋਈ ਨਾ ਬੈਠਾ। ਕਈ ਵਾਰ ਫੱਟੀ 'ਤੇ ਬੰਦ ਕਬੂਤਰ ਆਉਣ 'ਤੇ ਆਪੇ ਬੈਠਾ ਹੁੰਦਾ, ਉਹ ਵੀ ਆਪੇ ਉੱਡ ਜਾਂਦਾ। ਆ ਜੇ ਤੇ ਆ ਜੇ, ਨਾ ਆਵੇ ਤੇ ਨਾ। ਅੱਗੋਂ ਫਿਰਦੇ ਪਰੇ। ਹੁਣ ਆਹ ਕਬੂਤਰ ਇਸ ਤਰ੍ਹਾਂ ਫਿਰਦੇ ਰਹਿੰਦੇ ਆਪਣੇ। ਭਰਾ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ।